ਸਤਿ ਸ਼੍ਰੀ ਅਕਾਲ ਜੀ, AAJ NEWS WALA ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਰਮਜੀਤ ਭਗਨੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਟੋਰਾਂਟੋ ਤੋਂ ਲਾਈਵ ਨਿਊਜ਼ ਲੈ ਕੇ ਮੈਂ ਹਾਜ਼ਰ ਹੋ ਚੁੱਕਿਆ ਸੀ। ਦੋਸਤੋ, ਤੁਹਾਨੂੰ ਦੋਸਤੋ ਪਤਾ ਹੀ ਹੈ ਕਿ ਟੋਰਾਂਟੋ ਦੇ ਵਿੱਚ ਸਾਡੇ ਅੱਜ ਕੱਲ੍ਹ ਲਾਈਵ ਸ਼ੋਅ ਚੱਲ ਰਹੇ ਨੇ, ਜਿਸ ਕਰਕੇ ਨਿਊਜ਼ ਦਾ ਸਾਰਾ ਕੰਮ ਕਾਰ ਹੈ ਕਿ ਜਿਹੜਾ ਅਸੀਂ ਟੋਰਾਂਟੋ ਤੋਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਸੋ ਇੱਕ ਵੱਡੀ ਖਬਰ ਜਿਹੜੀ ਕਿ ਪ੍ਰਕਾਸ਼ਿਤ ਹੋਈ ਹੈ, ਲੁਧਿਆਣੇ ਦੀ ਗੱਲ ਕਰੀਏ, ਗਿੱਲ ਚੌਂਕ ਲੁਧਿਆਣਾ ਵਿੱਚ ਬੜਾ ਮਸ਼ਹੂਰ ਹੈ ਜੀ ਗਿੱਲ ਚੌਂਕ। ਗਿੱਲ ਚੌਂਕ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਪਣੇ ਘਰ ਦੇ ਵਿੱਚ ਬੇਖੌਫ ਹੋ ਕੇ ਇੱਕ ਦੇਹ ਵਪਾਰ ਦਾ ਜਿਹੜਾ ਕਿ ਧੰਦਾ ਚਲਾਉਣ ਵਾਲੀ ਆਂਟੀ, ਜਿਸ ਦਾ ਨਾਮ ਜੱਸੀ ਆਂਟੀ, ਜੱਸੀ ਆਂਟੀ ਦੇ ਪਰਿਵਾਰ ਦਾ ਜਿਹੜਾ ਕਿ ਉਹਦੇ ਘਰ ਦਾ ਇਹ ਸਾਰਾ ਪਰਦਾ ਫਾਸ਼ ਹੋ ਗਿਆ। ਜੱਸੀ ਆਂਟੀ ਕੀ ਹੈ? ਇੱਥੋਂ ਦੇ ਥਾਣਾ ਇੰਚਾਰਜ ਦੀ ਗੱਲ ਕਰੀਏ ਤਾਂ ਆਪਣੇ ਇੱਕ ਮੁਲਾਜ਼ਮ ਨੂੰ ਗ੍ਰਾਹਕ ਬਣਾ ਕੇ ਉਹਨਾਂ ਨੇ ਉਸ ਜੱਸੀ ਆਂਟੀ ਦੇ ਘਰੇ ਉਹ ਮੁੰਡਾ ਭੇਜਿਆ ਤੇ ਉਸ ਬੰਦੇ ਨੇ ਇਹ ਜਿਹੜਾ ਕਿ ਆਂਟੀ ਜਿਸ ਦਾ ਨਾਮ ਜੱਸੀ ਹੈ, ਇਸ ਦੇ ਘਰ ਦਾ ਇਹ ਸਾਰਾ ਪਰਦਾ ਫਾਸ਼ ਕੀਤਾ। ਸੋ ਸਾਰੀ ਖਬਰ ਤੁਹਾਡੇ ਤੱਕ ਅਸੀਂ ਜ਼ਰੂਰ ਸਾਂਝੀ ਕਰਾਂਗੇ। ਸੋ ਇਸ ਪੂਰੀ ਘਟਨਾ ਦੀ ਜਦੋਂ ਖਬਰ ਥਾਣਾ ਸ਼ਿਮਲਾਪੁਰੀ ਦੀ ਜੇਕਰ ਗੱਲ ਕਰੀਏ, ਉਹਨਾਂ ਵੱਲੋਂ ਉਹਨਾਂ ਨੂੰ ਜਦੋਂ ਕੋਈ ਇਨਫੋਰਮੇਸ਼ਨ ਪੂਰੀ ਪ੍ਰਾਪਤ ਹੋਈ ਹੈ, ਉਹਨਾਂ ਨੇ ਰੇਡ ਕੀਤੀ ਹੈ। police ਵੱਲੋਂ ਰੇਡ ਕਰਨ ਤੋਂ ਬਾਅਦ ਇਹ ਜਿਹੜਾ ਕੰਮ ਸੀ ਬੇਖੌਫ ਚੱਲ ਰਿਹਾ ਸੀ, ਕੋਈ ਪੁੱਛਣ ਵਾਲਾ ਨਹੀਂ ਸੀ। ਧੰਦੇ ਦੇ ਉੱਪਰ ਨਕੇਲ ਕੱਸਦੇ ਹੋਏ 4 ਔਰਤਾਂ ਤੇ ਇੱਕ ਗਾਹਕ ਦੀ ਗੱਲ ਕਰੀਏ ਤਾਂ police ਵਾਲਿਆਂ ਨੇ ਗ੍ਰਿਫਤਾਰ ਕਰ ਲਿਆ, ਜਿਹਦੇ ਵਿੱਚ ਜੱਸੀ ਆਂਟੀ ਹੈ ਜਿਸ ਦਾ ਨਾਮ, ਜੱਸੀ ਆਂਟੀ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ। ਸੋ ਇਮਰੋਲ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਦੇ ਤਹਿਤ ਇਹ ਜਿਹੜਾ ਕਿ ਕੇਸ ਦਰਜ ਕਰ ਲਿੱਤਾ ਗਿਆ ਇਸ ਔਰਤ ਦੇ ਖਿਲਾਫ। ਥਾਣਾ ਇੰਚਾਰਜ ਮੁਹੰਮਦ ਜਮੀਲ ਦੀ ਜੇਕਰ ਗੱਲ ਕਰੀਏ, ਉਹਨਾਂ ਅਨੁਸਾਰ ਬੁੱਧਵਾਰ ਦੀ ਗੱਲ ਹੈ, police ਪਾਰਟੀ ਨੇ ਨਾਈਟ ਡੋਮੀਨੇਸ਼ਨ ਦੇ ਸਬੰਧ ਵਿੱਚ ਪ੍ਰਤਾਪ ਚੌਂਕ ਤੇ ਮੌਜੂਦ ਸੀ ਤੇ ਤਦ ਉਹਨਾਂ ਨੂੰ ਸੂਚਨਾ ਮਿਲੀ ਕਿ ਜੱਸੀ ਨਾਮਕ ਇੱਕ ਮਹਿਲਾ ਆਪਣੇ ਘਰ ਦੇ ਵਿੱਚ ਦੇਹ ਵਪਾਰ ਦਾ ਜਿਹੜਾ ਕਿ ਧੰਦਾ ਚਲਾ ਰਹੀ ਹੈ। ਤੇ ਇਸ ਤੋਂ ਬਾਅਦ ਥਾਣਾ ਇੰਚਾਰਜ ਨੇ ਯੋਜਨਾ ਬਣਾ ਕੇ ਇਸ ਮਾਮਲੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਤੇ ਪਰਦਾ ਉਸ ਦਾ ਫਾਸ਼ ਕੀਤਾ। ਤੁਹਾਨੂੰ ਦੱਸ ਦਈਏ ਕਿ 2014 ਤੋਂ ਇਹ ਜਿਹੜਾ ਕਿ ਹੋ ਚੁੱਕਿਆ ਕਿ ਪਰਚਾ ਜਿਹੜਾ ਉਸ ਦੇ ਉੱਪਰ ਹੋਇਆ ਹੋਇਆ ਤੇ police ਅਨੁਸਾਰ ਜੱਸੀ ਦੇ ਖਿਲਾਫ 2014 ਦੇ ਵਿੱਚ ਇੱਕ ਪਰਚਾ ਹੋਇਆ ਦੇਹ ਵਪਾਰ ਦਾ ਧੰਦੇ ਵਿੱਚ। ਪਹਿਲੀ ਵਾਰ ਨਹੀਂ ਫੜੀ ਗਈ, ਪਹਿਲਾਂ ਵੀ ਫੜੀ ਜਾ ਚੁੱਕੀ ਹੈ ਔਰਤ ਤੇ ਕੁਝ ਸਮੇਂ ਤੋਂ ਬਾਅਦ ਇਸ ਨੇ ਜਿਹੜਾ ਕਿ ਇਹ ਕੰਮ ਦੁਬਾਰਾ ਸ਼ੁਰੂ ਕਰ ਦਿੱਤਾ ਸੀ। ਸੋ ਸੂਤਰਾਂ ਦੀ ਮੰਨੀਏ ਤਾਂ ਅੱਜ ਤੋਂ 3 ਸਾਲ ਪਹਿਲਾਂ ਰੇਡ ਨਾ ਹੋਣ ਕਰਕੇ ਉੱਪਰਲੇ ਜਿਹੜੇ ਕਿ ਮੁਲਾਜ਼ਮ ਸੀ ਉਹਨਾਂ ਦੇ ਨਾਲ ਉਹਦੀ ਸੈਟਿੰਗ ਸੀ, ਚੰਗੀ ਸੈਟਿੰਗ ਸੀ, ਜਿਸ ਕਰਕੇ ਉਹ ਇਸ ਕੰਮ ਨੂੰ ਅੰਜਾਮ ਦਿੰਦੇ ਸੀ। ਸੋ police ਦੇ ਅਨੁਸਾਰ ਜੱਸੀ ਦੀ ਜੇਕਰ ਗੱਲ ਕਰੀਏ ਤਾਂ ਸ਼ਹਿਰ ਤੋਂ ਇਲਾਵਾ ਬਾਹਰ ਤੋਂ ਵੀ ਜਿਹੜੇ ਕਿ ਗਾਹਕ ਉਹਦੇ ਕੋਲ ਆਉਂਦੇ ਸੀ ਤੇ ਉਹਨਾਂ ਦੇ ਡਿਮਾਂਡ ਦੇ ਹਿਸਾਬ ਨਾਲ ਨੇਪਾਲ ਦੀਆਂ ਕੁੜੀਆਂ ਵੀ ਪੇਸ਼ ਕੀਤੀਆਂ ਜਾਂਦੀਆਂ ਸਨ। ਸੋ ਵੱਖ-ਵੱਖ ਚਾਰਜਿਸ ਜਿਹੜੇ ਕਿ ਨਾ ਗ੍ਰਾਹਕਾਂ ਤੋਂ ਲਏ ਜਾਂਦੇ ਸੀ। ਸੋ ਪੰਜਾਬ police ਦੀ ਇੱਕ ਵੱਡੀ ਸਫਲਤਾ ਜੀ ਲੁਧਿਆਣਾ ਦੇ ਵਿੱਚ ਗਿੱਲ ਚੌਕ ਦੀ ਗੱਲ ਕਰੀਏ, ਬੜਾ ਵਿਅਸਤ ਇਲਾਕਾ ਜੀ, ਇਸ ਇਲਾਕੇ ਦੇ ਵਿੱਚ ਇਹ ਵੱਡੀ ਸਫਲਤਾ ਜਿਹੜੀ ਕਿ ਪੰਜਾਬ police ਵੱਲੋਂ ਲੱਤੀ ਗਈ ਹੈ। ਸੋ AAJ NEWS WALA ਦੇ ਉੱਪਰ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਉਹਨਾਂ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆਜੋ ਸਾਡੇ YouTube channel AAJ NEWS WALA ਦੇ ਉੱਪਰ ਤੇ ਪਰਮਜੀਤ ਨੂੰ 2000 ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।